ਲਓ ਵੀ ਆਹ ਬੱਕਰੀ ਦਾ ਸੌਦਾ ਪਰੇ ਕਰੀ ਬਾਂਹ।
ਕਰ ਦਈਏ ਜੀ।
ਕਿੱਥੇ ਕਿਹਾ ਮੈਂ?
ਉੱਥੇ ਨਹੀਂ ਹੋਣੀ।
ਕਹਿ ਕੇ ਵੇਖ, ਪਹਿਲਾਂ ਕਹਿ।
ਲੈ ਯਾਰ, 5.5 ਦੀ ਕਹਿੰਦਾ। ਉਰੇ ਤਾਂ ਫਿਰ ਇੱਧਰ ਕਿੱਧਰ ਹੈਗਾ? ਕਿੰਨੇ ਦੀ ਫਿਰ? ਹਾਂ ਤੇ ਨਾ ਦੱਸ ਦੇ ਇੱਕੋ ਹੀ।
ਯਾਰ ਤੈਨੂੰ ਦੱਸਤਾ ਮੈਂ, 7500 ਦੀ ਲੈ।
ਹਾਂ ਨਾ, ਠੀਕ ਕਰਦੇ।
ਲੈ ਹੁਣ ਮੋੜੀ ਨਾ।
ਲਿਖਾਈ ਉਹਦੀ ਕਰੀ।
ਲੈ ਹੱਥ ਕਰ ਯਾਰ।
ਹਾਂ ਬੋਲ।
6000 ਦੀ ਹੈਗੀ।
ਨਹੀਂ।
ਜਾਂ ਲਿਖਾ ਲੈ ਯਾਰ ਪੈਸੇ ਲੈ।
ਨਹੀਂ।
ਉਹ ਜਾਣ ਦੇ ਯਾਰ।
ਨਹੀਂ ਬਈ ਯਾਰ।
ਉਹ ਨਾ ਭੱਜ।
ਉਹ ਦੇ ਦੇ ਬਾਈ, ਚੰਗੀ ਆ।
ਨਹੀਂ।
ਹਾਂ, ਨਹੀਂ, ਕੁਛ ਨਹੀਂ ਪਿਆ।
ਤੇਰੇ ਹੱਕ ਚ ਆ ਯਾਰ। ਖਾਲੀ ਕਰਕੇ ਮੰਗਦਾ ਉਹਦਾ, ਤੂੰ ਤਾਂ ਭਲਾ ਗੱਭਣ ਕਰੀ ਜਾ, ਉਹਨੂੰ ਕੋਈ ਰੱਖੀ ਆ ਉਹਦਾ ਖਾਲੀ।
ਗੱਭਣ ਹੈਗੀ, ਗੱਭਣ ਹੈਗੀ। ਕਿੰਨੇ ਮਹੀਨੇ ਦੀ?
ਯਾਰ ਆਪਾਂ ਤਾਂ ਖਾਲੀ ਕਰਕੇ ਦੇਣੀ।
ਤਾਂ ਫਿਰ ਖਾਲੀ ਤੇਰੇ ਭਾਵੇਂ।
ਫਿਰ ਦੇ, ਜਾਣ ਦੇ। ਲਓ ਵੀ, ਇਹ 6000 ਦਾ ਸੌਦਾ ਸਿਰੇ ਚੜ ਗਿਆ ਇਸ ਪੱਠ ਦਾ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। ਮਾਰ ਹੱਥ, 10,000 ਮੰਗਦਾ।
ਤੇ ਆਉਂਦਾ ਹੀ ਨਹੀਂ ਤੂੰ, ਮਾਲ ਤਾਂ ਤੇਰੇ ਮਤਲਬ ਤਾਂ ਵਾਧੂ।
ਕਿੰਨੇ ਦੀ ਲੈ ਲਿਆ ਪੁੱਟੋ?
ਲੈ ਲੂ ਕੇ ਅਗਲੇ 6000। ਤੂੰ ਆ ਇੱਧਰ ਮੜਾ।
ਕਿਉਂ ਵੀ, ਕਿੰਨੇ ਦੇਣੀ ਆ?
ਆ ਕਿੰਨੀ ਹੈ?
ਇਹ ਵੇਚਣੀ ਨਹੀਂ, ਲਈ ਆ ਤਾਂ।
ਅਸੀਂ ਵੇਚ ਦਈਏ, ਅਸੀਂ ਵੇਚ ਦਈਏ।
ਸਾਈ ਕੱਢ ਪੁੱਟੋ।
ਆ ਜਾ, ਹੈਗਾ ਮਾਲ।
ਚੱਕ ਪੈਸੇ ਚੱਕ ਤੂੰ ਚਾਹੀ ਨੂੰ।
ਨਹੀਂ ਨਹੀਂ, ਸਾਈ ਕੱਢ ਤੂੰ।
ਹਾਂ, ਫੜਾ ਦੇ।
ਦਿਲ ਨਹੀਂ ਕੰਮ ਕਰਦਾ ਇਹਦਾ।
ਲੈ।
ਕਰਤੀ ਹੁਣ ਕਰਨ।
ਕਰਦੇ ਕਰਦੇ ਬਸ ਰੇ ਸਾਡੇ ਲਿਖੀ ਦੀ।
ਚੰਗੀ ਹੈ, ਚੰਗੀ ਹੈਗੀ।
ਸੌਣ ਦਾ ਮਹੀਨਾ ਚੱਲਦਾ।
ਨਹੀਂ, ਚੰਗੀ ਹੈ, ਲੈ ਲੈ।
ਆ ਪਾ ਹੱਥ ਬਾਈ ਪੈਸਿਆਂ ਨੂੰ।
ਕਰਤੀ ਹੈ।
ਕੋਈ ਸਿਖਾਇਆ ਤਾਂ ਨਹੀਂਗਾ।
6000 ਦੀ ਭਰਾਵਾ, 6000 ਦੀ।
6.5 ਦੀ ਕਰਤੀ ਹੈ। ਉਹ ਰੱਖ ਲੈ, ਉਹ ਲੈ ਰੱਖ, ਛੱਡ ਦੇ ਯਾਰ।
ਉਹ ਰੱਖ ਲੈ ਹੁਣ ਬਾਈ, ਚੰਗਾ ਰਹੇਗਾ। ਪੈਸੇ ਦੇ, ਕੱਢ ਪੈਸੇ। ਠੀਕ ਆ, ਤੇਰਾ ਲੱਗੀ ਜਾਂਦਾ ਇਹਦਾ ਵੀ। ਪੱਟ ਲਾ ਪੈਸੇ ਹੁਣ, ਨਾ ਮੋੜ। ਹਾਂ, ਇਹ ਵੀ 500 ਮੋਟੇ ਨੇ ਪਾਤਾ ਵਿੱਚ। ਮੋਟੀ ਬੱਕਰੀ ਆ ਯਾਰ। ਚਾਰ।
ਸਾਰੀਆਂ ਵੇਖੀਆਂ ਅੱਜ ਤਾਂ।
ਤੇਰਾ ਬੱਕਰਾ ਖੜਾ ਹੈ।
ਸਾਰੇ ਪੈਸੇ ਇਕੱਠੇ ਕਰਕੇ ਗਿਣ ਦੇ ਬਾਈ ਨੂੰ।
25 ਹੋ ਜਾਣਗੇ।
25 ਪੂਰਾ।
ਨਹੀਂ।
ਇੱਕ ਸਾਲ ਨਹੀਂ ਪਤਾ।
ਚੱਕ ਬਈ।
ਚੱਕ ਗਿਆ ਨਹੀਂ 100 ਤੂੰ ਵੀ ਲੈ ਫੜ।
ਚੱਕ ਤੇ ਫਟੇ।
ਕਿੰਨੇ ਦੀ ਆਈ ਤੂੰ ਬਾਈ?
ਇਹ ਵੇਚਣ ਵਾਸਤੇ ਨਹੀਂ ਲਿਆਂਦੇ। ਲਓ ਵੀ ਬਾਈ, ਕਿੰਨੇ ਨਗ ਲਿਆਂਦੇ ਸੀ ਅੱਜ ਸਾਰੇ?
ਚਾਰ ਨਗ ਸੀ।
ਚਾਰੇ ਵਿਕ ਗਏ?
ਨਹੀਂ, ਤਿੰਨ ਵੇਚੇ।
ਤਿੰਨ ਵੇਚਤੇ।
ਵੇਚਤੇ ਜਿਹੜੇ ਵੇਚਣੇ ਸੀ।
ਜਿਹੜੇ ਵੇਚਣੇ ਸੀ ਵੇਚਤੇ ਆ, ਇੱਕ ਨਗ ਬਾਈ ਮੋੜ ਕੇ ਲੈ ਚੱਲਿਆ ਆਪਦੀ ਖੁਸ਼ੀ ਨਾਲ ਆਹ ਨਗ। ਤੇ ਬਾਕੀ ਬਾਈ ਜੀ ਇੱਕ ਆਹ ਬੱਕਰੀ ਦਾ ਹੁਣ ਸੌਦਾ ਹੋਇਆ 6500 ਦਾ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਮੰਡੀ ਤੇ ਪਹੁੰਚਣ ਦੇ ਲਈ ਤੇ ਜਿਹੜੇ ਤੁਸੀਂ ਇੱਥੇ ਸਾਡਾ ਮਾਣ ਤਾਣ ਰੱਖਿਆ ਪਸ਼ੂ ਵੇਚੇ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਇਹ ਬਾਈ ਭੁੱਟੋ ਨੇ ਲੈ ਲਿਆ ਨਗ, ਐਸ ਭੁੱਟੋ ਨੇ। ਤੇ ਬਾਈ ਪੈਸੇ ਗਿਣੀ ਜਾਂਦਾ। ਪਿੰਡ ਤੋਂ ਆਏ ਬਾਈ ਜੀ?
ਉਹ ਫੜ ਤਾਂ ਲੈ।
ਲਓ ਵੀ ਬਾਈ ਖਾਰੇ ਦੇ ਆਏ ਆ ਤੇ ਆ ਫੜਾਈ ਬਾਈ ਉਰੇ। ਕਿੰਨੇ ਦਿੱਤੇ ਤੂੰ?
2000।
ਆ ਗਿਣੀ ਬਾਈ ਇੱਕ ਵਾਰੀ।
ਫੜ ਤਾਂ
ਇੱਕ ਵਾਰੀ ਤਾਂ ਫੜ ਤਾਂ ਲੈ।
ਫੜਨ ਦੀ ਲੋੜ ਹੀ ਨਹੀਂ ਯਾਰ।
ਫੇਰ
ਉਹਨਾਂ ਚੱਕਰ ਨਹੀਂ ਫੜਨੀ।
ਕਿੰਨਾ ਚਿਰ?
ਜਿੰਨੇ ਤੱਕ
ਦੇ 400 ਰੁਪਿਆ ਮੋੜ ਦੇ ਉਹਨੂੰ ਬਾਈ। ਠੀਕ ਆ ਬਾਈ?
ਠੀਕ ਆ ਬੂਆ।
ਲਓ ਵੀ ਇੱਕ ਸੌਦਾ ਹੋਰ ਹੋ ਗਿਆ।
ਵਧਾਈਆਂ ਤੈਨੂੰ।
ਫੁੱਲ ਮਾਨਦਾਨ ਰੱਖੇ ਨਾਲ।
ਕਿੰਨੇ ਦਾ ਕਰਤਾ?
ਦੱਸ ਕਿੰਨੇ ਦੀ? ਗਿਆਨੀ ਤੇ ਮਰ ਜੂ, ਗਿਆਨੀ ਦਾ ਉਹ ਮਰ ਜੂ ਬਸ।
ਉਹ ਦੇ, ਉਹ ਦੇ ਯਾਰ।
ਉਹਦਾ ਫੜ ਯਾਰ।
ਉਹ ਮਰੀ ਨਹੀਂ।
ਹੋਰੇ ਆ ਜਾ ਗਿਆਨੀ, ਬੱਕਰੀ ਬਹੁਤ ਚੰਗੀ ਆ ਯਾਰ।
ਮੰਡੀ ਵਾਲੇ ਤੋਂ ਲਈ ਸੀ ਮਰੀ।
ਦਿਓ ਪੈਸੇ ਯਾਰ।
300 ਯਾਰ ਕੀ ਨਾਲ ਜਾਣਾ।
ਉਹਦਾ ਚਾਚੇ ਦੀ ਗੱਲ ਨਹੀਂ ਮੋੜੀ ਹੈਗੀ, ਬੱਕਰੀ 1000 ਦੀ ਐ ਇਹ।
ਕੋਈ ਨਹੀਂ, ਕੋਈ ਨਹੀਂ।
ਬਿਲਕੁਲ ਬਿਲਕੁਲ।
ਜਿਹੜੀ ਕਰਤੀ ਅਸੀਂ ਕਰਤੀ ਯਾਰ।
ਬਹੁਤ ਵੱਡਾ ਕੱਦ ਕਾਠ ਬਹੁਤ ਆ ਯਾਰ।
ਬੰਦੇ ਕੋਠੇ ਆਏ, ਮਾਨ
ਮਾਣ ਕਰੋ ਯਾਰ। ਹਾਂ।
ਰਾਮ ਤੇ ਜ਼ੀਰੋ ਮਗਿਆ 12,000 ਹੀ ਲੈ ਬੜੀ।
ਦਿਓ ਪੈਸੇ ਬਾਈ, ਪੈਸੇ ਦਿਓ।
ਉਹ ਸੁਖੇ ਨੇ ਕਿੰਨੇ ਦੀ ਲਈ ਸੀ ਦੱਸੀ ਘੁੰਮੇ ਬਾਈ?
ਬਾਈ 12,500 ਦੀ ਖਰੀਦ ਆ ਉਹਦੀ ਇਹ। ਲਾ ਲਿਖ ਲਿਖ।
ਕਰ ਪਰਚੀ ਗੁਰੂ ਦੇ ਕੋਠੇ ਨਾ ਤੇ ਕਰ ਲੈ ਰੱਬ ਦਾ ਨਾਂ।
800।
ਪਹਿਲੀ ਵਾਰ ਬੰਦੇ ਆਏ।
ਚੱਲ ਕੋਈ ਨਹੀਂ ਜਿਹੜੀ
ਹੁਣ ਇਹਨੂੰ ਕਹਿ ਦੀ 200।
ਹਾਂ ਉਸੇ।
1 2 1 2 3।
ਚੌੜ ਕੇ ਪੰਮਾ ਦੇ ਵਿਕਦੀਆਂ ਨਹੀਂ ਹੁੰਦੀਆਂ, ਲਿੱਸੀ ਬਹੁਤ ਇੱਕ ਗੱਬਣ ਨਹੀਂ। ਕੋਈ ਛੇ ਵੇਂ ਅੰਦਰ ਕੋਈ ਛੇ ਪਕੜਾਈ ਦੇ।
ਆ ਥਾਰੀ
ਨਹੀਂ, ਰਹਿਣ ਦੇ, ਨਹੀਂ ਉਹ ਵੇਂ ਪਕੜਾ ਵੀ ਦੇ ਤੋ ਪਾਸਾ ਰਾਮ ਤੇ ਕੋਈ ਹੋਵੇ ਨਹੀਂ ਪਕੜਾ ਵੀ ਦੇ।
ਲਓ ਵੀ ਇੱਕ ਬੱਕਰੀ ਦੋ ਵਾਰੀ ਫੇਰ ਵਿਕ ਗਈ ਬਰਬਰੀ harikekalan bakramandi ਦੇ। 500 ਨਫੇ ਨਾਲ ਬਾਈ ਨੇ ਬੱਕਰੀ ਦੇਤੀ ਤੇ ਲਿਖਾਈ ਬਬਲੂ ਨੇ ਕਰਾਈ।
ਦੇ 5 ਦੀ ਬਸ।
ਆ ਗਿਆ ਜੂਪਾ।
ਜੂਪਾ ਉਦੋਂ
10 ਦੀ ਕਰਤੀ ਯਾਰ ਗੁਰੂ ਕੋ ਕੋਠੇ ਦਾ।
ਕਿੰਨੇ ਦੀ ਕਰਤੀ?
9 ਦੀ 1000 ਨਾਲ ਫਿਰ 10 ਦੀ ਕਰਤੀ।
ਬਸ ਠੀਕ ਆ ਬਾਈ, ਠੀਕ ਵਾਹ ਬਾਈ ਵਾਹ, ਸਹੀ ਹੈ ਜੀ।
ਸਾਥੋਂ ਲੈ ਕੇ 10,000 ਦੀ।
ਠੀਕ ਆ।
ਕੋਈ ਡੰਗਰ ਨਹੀਂ ਰਿਹਾ ਦੇਖ।
ਲਓ ਵੀ ਮਿੱਤਰੋ, ਆਹ ਬੱਕਰੀ ਦੁਬਾਰਾ ਵਿਕ ਗਈ ਇਸੇ ਮੰਡੀ ਤੇ। ਤੇ ਪਹਿਲਾਂ ਸੁੱਖ ਭਲਾਈ ਵਾਲਿਆਂ ਕੋਲੇ ਸੀਗੀ ਤੇ ਹੁਣ ਇਹ ਗੱਡੀਆਂ ਵਾਲਿਆਂ ਤੋਂ ਗੱਡੀਆਂ ਵਾਲਿਆਂ ਨੇ ਫੇਰ ਲੈ ਲਈ ਇਹ।